ਹਸਪਤਾਲਾਂ ਦੇ ਵਿੱਚ ਰੱਬ ਕੇ ਦੁਸ਼ਮਣ ਨੂੰ ਨਾ ਭੇਜੇ। ਸਵੇਰ ਦਾ ਅੱਠ ਵਜੇ ਦਾ ਆਇਆ ਭੁੱਖੇ ਭਾਣੇ ਤੇ ਸ਼ਾਮ ਦੇ ਚਾਰ ਵੱਜ ਗਏ। ਓ ਗੋਡ, ਬਹੁਤ ਔਖਾ ਯਾਰ ਬੰਦਾ ਨਾ, ਜੇ ਬੰਦਾ ਕੋ ਜੇ ਤਾਂ ਨਾ ਹੀ ਹੁਣ ਪੈਸੇ ਤੋਂ ਮਾੜਾ ਹੋਵੇ, ਹਾਰਟ ਦਾ ਮਰੀਜ਼ ਹੋਵੇ, ਉਹ ਵਿਚਾਰਾ ਕਿਵੇਂ ਇਲਾਜ ਕਰਾਊ? ਮੈਂ ਤਾਂ ਇਹ ਸੋਚ ਕੇ ਹੈਰਾਨ ਹਾਂ। ਮੈਂ ਅੱਜ ਜਿੰਨੀ ਵਾਰੀ ਆਈ ਤਾਂ ਗਿਆਰਾਂ ਬਾਰਾਂ ਹਜ਼ਾਰ ਰੁਪਈਆ ਲੈ ਜਾਂਦੇ ਆ ਵਿੱਚ ਦਵਾਈਆਂ, ਵਿੱਚ ਟੈਸਟ ਸਾਰੇ। ਔਖਾ ਯਾਰ। ਪਰਮਾਤਮਾ ਦਾ ਸ਼ੁਕਰ ਆ, ਮੈਂ ਤਾਂ ਦੇਖ ਕੇ ਹੈਰਾਨ ਆ, ਪਰਮਾਤਮਾ ਦਾ ਹੱਥ ਪੈਰ ਸਲਾਮਤ ਦਿੱਤੇ ਆ, ਵਧੀਆ ਸਰੀਰ ਦਿੱਤਾ ਆ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ। ਇੱਥੇ ਹਸਪਤਾਲ ਜਾ ਕੇ ਪਤਾ ਲੱਗਦਾ ਕਿੱਦਾਂ ਲੋਕੀ ਦੁਖੀ ਆ, ਕਿੱਦਾਂ ਆਪਣੀ ਚੰਗੀ ਸਿਹਤ ਦੀ ਅਰਦਾਸਾਂ ਕਰਦੇ ਆ। ਬਹੁਤ ਔਖਾ ਯਾਰ। ਪਰਮਾਤਮਾ ਮੈਂ ਤਾਂ ਕਹਿੰਦਾ ਤੰਦਰੁਸਤੀ ਰੱਖੇ ਆ, ਅੰਗ ਪੈਰ ਸਹੀ ਦਿੱਤੇ ਆ, ਆਪਾਂ ਨੂੰ ਇਹੀ ਸ਼ੁਕਰਾਨਾ ਕਰਨਾ ਚਾਹੀਦਾ ਕਿ ਪਰਮਾਤਮਾ ਸਹੀ ਸਲਾਮਤ ਤੂੰ ਜਨਮ ਦਿੱਤਾ ਤੇ ਤੇਰਾ ਧੰਨ ਧੰਨ ਸ਼ੁਕਰ ਆ। ਚੱਲ ਚੱਲੀਏ ਘਰ ਨੂੰ, ਹਜੇ ਜਾ ਕੇ ਪੱਠੇ ਪਾਉਣੇ ਆ, ਪੱਠੇ ਲਿਆਉਣੇ ਆ ਸੱਚ, ਬਹੁਤ ਕੰਮ ਆ। ਚਾਰ ਵੱਜ ਗਏ, ਇੱਕੋ ਜਗ੍ਹਾ ਬੈਠੇ ਥੱਕ ਹੋ ਜਾਂਦਾ, ਪਤਾ ਨਹੀਂ ਕੀ ਚੱਕਰ ਏਦਾਂ ਨਾ। ਸਵੇਰ ਦਾ ਕੋਈ ਪੀਤਾ ਨਹੀਂ ਸੀਗਾ ਬਾਬਿਓ। ਇਹ ਆਪਣੀ ਜਲੰਧਰ ਤੋਂ ਹੁਸ਼ਿਆਰਪੁਰ ਰੋਡ ਤੇ ਇਹ ਪੈ ਜਾਂਦਾ ਜੰਡੂ ਸਿੰਘਾ। ਮੈਂ ਕਿਹਾ ਪੀਏ ਗੂੰਦ ਕਤੀਰਾ ਪਾ ਕੇ, ਗਰਮੀ ਅੱਗੇ ਬਹੁਤ ਆ। ਗੋਲੀ ਵਾਲਾ ਹੱਤਾ।